ਤੇਊ ਜਨਾਂ ਪਦਮ ਕਵਲਾਸਪਤ ਤਾਸ ਸਮਤੁਲ ਨਹੀਂ ਆਨ ਕੋ। ਏਕ ਹੀ ਏਕ ਅਨੇਕ ਹੋਏ ਬਿਸਥਾਰਿਓ, ਆਨ ਰੇ ਆਨ ਭਰਪੂਰ ਸੋ। ਰਹਾਉ। ਹਰਿ ਜਪਤ ਤੇਊ ਜਨਾਂ ਪਦਮ ਕਵਲਾਸਪਤ ਤਾਸ ਸਮਤੁਲ ਨਹੀਂ ਆਨ ਕੋ। ਏਕ ਹੀ ਏਕ ਅਨੇਕ ਹੋਏ ਬਿਸਥਾਰਿਓ, ਆਨ ਰੇ ਆਨ ਭਰਪੂਰ ਸੋ। ਰਹਾਉ। ਜਾਂ ਕੈ ਭਗਵਤ ਲੇਖੀਐ ਅਵਰ ਨਹੀਂ ਪੇਖੀਐ, ਤਾਸ ਕੀ ਜਾਤ ਆਸ਼ੋਪ ਛੀਪਾ। ਬਿਆਸ ਮੈਂ ਲੇਖੀਐ ਸਨਕ ਮਹਿ ਪੇਖੀਐ, ਨਾਮ ਕੇਰੀ ਨਾਮ ਨਾ ਸਪਤ ਦੀਪਾ। ਜਾਂ ਕੈ ਈਦ ਬਕਰੀਦ ਕੁਲ ਗੌਰੇ ਬੰਦ ਕਰਹਿ, ਮਾਨੀਐ ਸ਼ੇਖ ਸ਼ਹੀਦ ਪੀਰਾ। ਜਾਂ ਕੈ ਬਾਪ ਵੈਸੀ ਕਰੀ ਪੂਤ ਐਸੀ ਸਰੀ, ਤਿਹੂੰ ਰੇ ਲੋਕ ਪ੍ਰਸਿੱਧ ਕਬੀਰਾ। ਜਾਂ ਕੇ ਕੁਟੰਬ ਕੇ ਢੇਡ ਸਭ ਢੋਲ ਢੁਵੰਤ ਫਿਰਹਿ, ਅਜਹੂੰ ਬਨਾਰਸੀ ਆਸ ਪਾਸਾ। ਆਚਾਰ ਸਹਿਤ ਵਿਪਰ ਕਰੈ ਡੰਡੌਤ, ਤਿਨ ਤਨੈ ਰਵਿਦਾਸ ਦਾਸੰ ਦਾਸਾ। ਜਾਂ ਕੇ ਕੁਟੰਬ ਕੋ ਢੇਡ ਸਭ ਢੋਲ ਢੁਵੰਤ ਫਿਰਹਿ, ਅਜਹੂੰ ਬਸਨ ਬਨਾਰਸੀ ਆਸ ਪਾਸਾ। ਆਚਾਰ ਸਹਿਤ ਵਿਪਰ ਕਰਹਿ ਡੰਡੌਤ, ਤਿਨ ਤਨੈ ਰਵਿਦਾਸ ਦਾਸੰ ਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਲੀਏ ਕੁਲ ਆਲਮ, ਬਾਦਸ਼ਾਹ ਦਰਵੇਸ਼, ਰਾਜਾ ਨਾ ਰਾਜ, ਭਾਨਾ ਨਾ ਭਾਨ, ਦੇਵਾ ਨਾ ਦੇਵ, ਉਪਮਾ ਮਹਾਨ।
ਦੀਨ ਦੁਨੀਆ ਦੇ ਰਹਿਬਰ, ਬਾਣੀ ਕੇ ਬੋਹਿਥ, ਨਾਮ ਦੇ ਜਹਾਜ਼, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਾਰਗਾਹ ਦੇ ਅੰਦਰ ਜੁੜ ਬੈਠੇ ਗੁਰਸਿੱਖ ਪਿਆਰ ਵਾਲੇ ਵਡਭਾਗੀ ਹੋ। ਸਤਿਗੁਰਾਂ ਦੀ ਨਜ਼ਰੇ ਰਹਿਮਤ ਦੇ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਅੰਦਰ ਜੁੜ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋ ਰਿਹਾ ਹੈ। ਲੜੀਵਾਰ ਚੱਲ ਰਹੀ ਗੁਰਸ਼ਬਦ ਵਿਚਾਰ ਦੇ ਅੰਦਰ ਅਸੀਂ ਭਗਤ ਰਵਿਦਾਸ ਜੀ ਦੇ ਉਚਾਰਨ ਕੀਤੇ ਹੋਏ ਬਚਨ ਜਿਨ੍ਹਾਂ ਦੀ ਵਿਚਾਰ ਕਰਦੇ ਪਏ ਹਾਂ। ਅੱਜ ਦੇ ਜੋ ਪਾਵਨ ਪਵਿੱਤਰ ਬਚਨ ਆਪ ਜੀਆਂ ਨੇ ਹੁਕਮਨਾਮੇ ਦੇ ਰੂਪ ਦੇ ਵਿੱਚ ਸਰਵਣ ਕੀਤੇ ਨੇ, ਇਹ ਪਾਵਨ ਪਵਿੱਤਰ ਬਚਨ ਮਲਾਰ ਰਾਗ ਦੇ ਅੰਦਰ ਅੰਕਿਤ ਨੇ। ਇਸ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਭਗਤ ਰਵਿਦਾਸ ਜੀ ਆਪਣੇ ਸ਼ਬਦਾਂ ਦੇ ਰਾਹੀਂ ਦੁਨੀਆ ਨੂੰ ਸਮਝਾਉਂਦਿਆਂ ਹੋਇਆਂ ਕਿ ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਨੀਵੀਆਂ ਜਾਤਾਂ ਤੋਂ ਉੱਤਮ ਪਦਵੀ ਪਾਈ ਜਾ ਸਕਦੀ ਹੈ। ਜੇ ਨੀਵੀਆਂ ਜਾਤਾਂ ਤੋਂ ਉੱਤਮ ਪਦਵੀ ਪਾਈ ਜਾ ਸਕਦੀ ਹੈ ਤੇ ਇਹ ਗੁਰੂ ਦੇ ਪਿਆਰ ਵਾਲਿਓ, ਤੁਸੀਂ ਪ੍ਰਮਾਤਮਾ ਦਾ ਸਿਮਰਨ ਕਿਉਂ ਨਹੀਂ ਕਰਦੇ? ਤੁਹਾਡਾ ਕਿਉਂਕਿ ਹਰ ਇਨਸਾਨ ਚਾਹੁੰਦਾ ਹੈ ਕਿ ਮੈਂ ਆਪਣੀ ਪੱਤ ਉੱਤਮ ਕਰਾਂ। ਹਰ ਇਨਸਾਨ ਚਾਹੁੰਦਾ ਹੈ ਕਿ ਮੇਰੀ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਕੋਈ ਇੱਜ਼ਤ ਹੋਵੇ, ਰੁਤਬਾ ਹੋਵੇ, ਲੋਕ ਮੈਨੂੰ ਮਾਣ ਸਤਿਕਾਰ ਦੇਣ। ਜੇ ਤੂੰ ਮਾਣ ਸਤਿਕਾਰ ਚਾਹੁੰਦਾ ਹੈ, ਜੇ ਤੂੰ ਆਪਣੀ ਇੱਜ਼ਤ ਪੱਤ ਚਾਹੁੰਦਾ ਹੈ ਤੇ ਪਰਮਾਤਮਾ ਦਾ ਸਿਮਰਨ ਕਰ। ਇਸ ਗੱਲ ਨੂੰ ਲੈ ਕਰਕੇ ਭਗਤ ਰਵਿਦਾਸ ਜੀ ਨੇ ਤਿੰਨ ਭਗਤਾਂ ਦੀਆਂ ਉਦਾਹਰਣਾਂ ਦੇ ਕਰਕੇ ਸਮਝਾਉਣਾ ਕੀਤਾ ਹੈ। ਉਹਨਾਂ ਪਾਵਨ ਪਵਿੱਤਰ ਬਚਨਾਂ ਨੂੰ ਵਿਚਾਰਨਾ ਹੈ। ਵਿਚਾਰਨ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਕਮਲਾਂ 'ਚ ਹਾਜ਼ਰੀ ਲਵਾਈਏ। ਗੁਰਫਤਿਹ ਪ੍ਰਵਾਨ ਕਰਨਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਲਾਰ ਮਲਾਰ ਰਾਗ ਦਾ ਨਾਂ ਹੈ। ਹਰ ਜਪਤ ਤੇਊ ਜਨਾ ਪਦਮ ਕਵਲਾਸ ਪਤ, ਤਾਸ ਸਮ ਤੁਲ ਨਹੀਂ ਆਨ ਕੋ। ਹਰ ਜਪਤ, ਹਰ ਤੋਂ ਭਾਵ ਹੈ ਪ੍ਰਭੂ ਪਰਮਾਤਮਾ। ਗੁਰਦੇਵ ਪਾਤਸ਼ਾਹ ਭਗਤ ਰਵਿਦਾਸ ਜੀ ਕਹਿਣ ਲੱਗੇ ਕਿ ਐ ਗੁਰੂ ਦੇ।
ਪਿਆਰ ਵਾਲਿਆ, ਤੂੰ ਉਸ ਪਰਿਪੂਰਨ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਜਪ। ਹਰ ਜਪਤ ਤੇਊ ਜਨਾ, ਤੇਊ ਤੋਂ ਭਾਵ ਹੈ ਉਹੀ, ਜਨਾ ਤੋਂ ਭਾਵ ਹੈ ਉਹੀ ਮਨੁੱਖ। ਹਰ ਜਪਤ ਤੇਊ ਜਨਾ ਪਦਮ ਕਵਲਾਸਪਤ। ਕਵਲਾਸਪਤ ਤੋਂ ਭਾਵ ਹੈ ਲక్ష్ਮੀ ਦਾ ਜਿਹੜਾ ਪਤੀ ਹੈ। ਦੇਵਤਿਆਂ ਦੇ ਵਿੱਚ ਜਿਵੇਂ ਲక్ష్ਮੀ ਨੂੰ ਮੰਨਿਆ ਜਾਂਦਾ ਹੈ, ਲక్ష్ਮੀ ਦੇ ਪਤੀ ਨੂੰ ਮੰਨਿਆ ਜਾਂਦਾ ਹੈ। ਕਹਿਣ ਲੱਗੇ ਕਿ ਦੁਨੀਆ ਨੂੰ ਮਾਇਆ ਦੇਣ ਵਾਲਾ, ਸੰਸਾਰ ਦਾ ਜਿਹੜਾ ਪਤੀ ਹੈ, ਉਹ ਹੈ ਪਰਿਪੂਰਨ ਪ੍ਰਭੂ ਪਰਮਾਤਮਾ। ਭਗਤ ਰਵਿਦਾਸ ਜੀ ਕਹਿਣ ਲੱਗੇ, ਐ ਮਨੁੱਖੋ, ਐ ਦੁਨੀਆ ਦੇ ਲੋਕੋ, ਉਸ ਪਰਮਾਤਮਾ ਨੂੰ ਧਿਆਓ ਜਿਹੜਾ ਉਸ ਮਾਲਕ ਪ੍ਰਭੂ ਪਰਮਾਤਮਾ। ਆਮ ਤੌਰ ਦੇ ਉੱਤੇ ਅਸੀਂ ਸਾਰੇ ਮਾਇਆ ਦੇ ਵਿੱਚ ਉਲਝੇ ਪਏ ਹਾਂ ਨਾ, ਤੇ ਮਾਇਆ ਦਾ ਵੀ ਜਿਹੜਾ ਮਾਲਕ ਹੈ ਉਸ ਪਰਮਾਤਮਾ ਨੂੰ ਧਿਆਉਣਾ ਕਰੋ, ਕਿਉਂਕਿ ਜਿੰਨਾ ਕੁਝ ਸਾਨੂੰ ਦਿਖਾਈ ਦੇ ਰਿਹਾ ਸਾਰਾ ਮਾਇਆ ਸਾਨੂੰ ਜੀਵਨ ਦੇ ਵਿੱਚ ਕਰਵਾ ਰਹੀ ਹੈ। ਤੇ ਗੁਰਦੇਵ ਪਾਤਸ਼ਾਹ ਕਹਿਣ ਲੱਗੇ, ਜੇਕਰ ਧਿਆਉਣਾ ਹੀ ਹੈ ਤੇ ਦੁਨੀਆਦਾਰੀ ਦੇ ਅੰਦਰ ਸਾਰਿਆਂ ਤੋਂ ਜਿਹੜਾ ਵੱਡਾ ਮਾਲਕ ਪ੍ਰਭੂ ਪਰਮਾਤਮਾ ਉਸ ਨੂੰ ਧਿਆਓ। ਦੁਨੀਆ ਦੇ ਅੰਦਰ ਜਿੰਨੇ ਵੀ ਦੇਵੀ ਦੇਵਤੇ ਜਿੰਨੇ ਵੀ ਹੈ, ਉਹਨਾਂ ਨੂੰ ਧਿਆਉਣ ਦੇ ਨਾਲ ਕੁਝ ਵੀ ਪ੍ਰਾਪਤ ਨਹੀਂ ਹੋਣ ਵਾਲਾ। ਦੁਨੀਆ ਦੇ ਅੰਦਰ ਜੇ ਤੁਸੀਂ ਕਿਸੇ ਨੂੰ ਧਿਆਉਂਦੇ ਹੋ ਤੇ ਉਹ ਅਜੇ ਖੁਦ ਦੁਨੀਆ ਦੇ ਵਿੱਚ ਸੀਮਤ ਹੈ, ਉਹਨਾਂ ਦੀ ਕੇਵਲ ਤੇ ਕੇਵਲ ਉਹ ਆਪ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋਏ ਹੋ। ਤੁਸੀਂ ਉਸ ਪਰਮਾਤਮਾ ਨੂੰ ਧਿਆਓ ਜਿਹੜਾ ਖੁਦ ਪਰਮਾਤਮਾ ਹੈ। ਹਰ ਜਪਤ ਤੇਊ ਜਨਾ ਪਦਮ ਕਮਲਾ ਕਵਲਾਸਪਤ ਤਾਸ ਸਮ ਤੁਲ ਨਹੀਂ ਆਨ ਕੋ। ਜਿਹੜੀ ਵੱਡੀ ਗੱਲ ਕਿ ਉਸ ਪਰਮਾਤਮਾ ਦੇ ਬਰਾਬਰ, ਉਸ ਦੇ ਸਮਾਨ ਕੋਈ ਹੋਰ ਹੈ ਨਹੀਂ। ਹੁਣ ਪਰਮਾਤਮਾ ਦੇ ਬਰਾਬਰ ਕੋਈ ਹੋਰ ਹੈ ਹੀ ਨਹੀਂ ਹੈ। ਜਿਹੜਾ ਪ੍ਰਭੂ ਪਰਮਾਤਮਾ ਜਿਸ ਨੇ ਸਾਰੀ ਸ੍ਰਿਸ਼ਟੀ ਬਣਾਉਣਾ ਕੀਤੀ, ਜਿਸ ਨੇ ਸਾਰੇ ਸੰਸਾਰ ਨੂੰ ਚਲਾ ਰਿਹਾ ਹੈ। ਅਸੀਂ ਤੇ ਘਰ ਚਲਾਉਣਾ ਹੁੰਦਾ ਹੈ ਤੇ ਬੜਾ ਔਖਾ ਹੋ ਜਾਂਦਾ ਹੈ, ਤੇ ਉਹ ਪ੍ਰਭੂ ਪਰਮਾਤਮਾ ਪੂਰੇ ਬ੍ਰਹਿਮੰਡ ਨੂੰ ਚਲਾ ਰਿਹਾ ਹੈ, ਤੇ ਜਿਹੜਾ ਉਹ ਬ੍ਰਹਿਮੰਡ ਨੂੰ ਚਲਾ ਰਿਹਾ ਹੈ ਉਹਦੀ ਬਰਾਬਰੀ ਕੌਣ ਕਰ ਸਕਦਾ ਹੈ? ਉਹਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਤੇ ਭਗਤ ਰਵਿਦਾਸ ਜੀ ਕਹਿਣ ਲੱਗੇ, ਉਸ ਪਰਮਾਤਮਾ ਨੂੰ ਧਿਆਓ ਜਿਹੜਾ ਪੂਰੇ ਬ੍ਰਹਿਮੰਡ ਦਾ ਮਾਲਕ ਹੈ, ਤੇ ਉਸ ਪਰਮਾਤਮਾ ਨੇ ਸਾਰੇ ਸੰਸਾਰ ਨੂੰ ਜਿਹੜਾ ਚਲਾਉਣਾ ਕੀਤਾ ਹੈ, ਉਸ ਪਰਮਾਤਮਾ ਨੂੰ ਆਪਣੇ ਜੀਵਨ ਦੇ ਵਿੱਚ ਧਿਆਉਣ ਦੀ ਗੱਲ ਲੈ ਕੇ ਆਓ। ਏਕ ਹੀ ਏਕ ਅਨੇਕ ਹੋਏ ਵਿਸਥਾਰਿਓ।
ਹੈ ਤੇ ਉਹ ਇੱਕ ਹੈ, ਲੇਕਿਨ ਅਨੇਕ ਹੈ ਫਿਰ ਏਕ ਹੈ। ਹੈ ਉਹ ਇੱਕ ਹੈ, ਪਰ ਅਨੇਕਾਂ ਦਿਸ਼ਾਵਾਂ ਦੇ ਵਿੱਚ ਵਰਤ ਕੇ ਫਿਰ ਉਹ ਇੱਕ ਸਰੂਪ ਹੋ ਜਾਂਦਾ ਹੈ। ਹੁਣ ਜਿੰਨੀਆਂ ਵੀ ਜੋਤਾਂ ਸੰਸਾਰ ਦੇ ਵਿੱਚ ਪ੍ਰਗਟ ਹੋਈਆਂ ਨੇ, ਭਾਵ ਕਿ ਜਿੰਨੇ ਵੀ ਜੀਵ ਪੈਦਾ ਹੋਏ ਨੇ, ਸਾਰਿਆਂ ਦੇ ਵਿੱਚ ਉਹ ਪ੍ਰਭੂ ਪਰਮਾਤਮਾ ਦੀ ਜੋਤ ਹੈ। ਤੇ ਜਿਉਂ-ਜਿਉਂ ਸੰਸਾਰ ਦੇ ਵਿੱਚ ਜੀਵ ਖਤਮ ਹੁੰਦੇ ਨੇ, ਫਿਰ ਜੋਤ ਪਰਮਾਤਮਾ ਦੇ ਵਿੱਚ ਜਾ ਕੇ ਮਿਲਾਪ ਹੁੰਦਾ ਜਾਂਦਾ ਹੈ। ਅਨੇਕ ਹੈ ਫਿਰ ਏਕ ਹੈ। ਇੱਕ ਪ੍ਰਭੂ ਪਰਮਾਤਮਾ ਦੇ ਦੁਆਰਾ ਪਰਮਾਤਮਾ ਵਿੱਚ ਹੀ ਅਭੇਦ ਹੋ ਜਾਂਦਾ ਹੈ। ਹੁਣ ਉਦਾਹਰਣ ਦੇ ਤੌਰ ਦੇ ਉੱਤੇ ਇਵੇਂ ਕਹਿ ਲਈਏ ਕਿ ਸਾਡੇ ਘਰ ਦੇ ਵਿੱਚ ਜਿੰਨੀ ਵੀ ਬਿਜਲੀ ਆਉਂਦੀ ਹੈ, ਉਹ ਜਿਹੜਾ ਮੇਨ ਸੁੱਚ ਹੈ ਉਹ ਇੱਕ ਤਾਰ ਦੇ ਦੋਵਾਂ ਤਾਰਾਂ ਦੇ ਰਾਹੀਂ ਆ ਰਹੀ ਹੈ ਨਾ, ਇੱਕ ਗਰਮ ਤੇ ਇੱਕ ਠੰਡੀ। ਉਹ ਉਹਨਾਂ ਤਾਰਾਂ ਤੋਂ ਹੀ ਬੇਸ਼ੱਕ ਅਸੀਂ ਪੱਖੇ ਚਲਾ ਰਹੇ ਹਾਂ, ਲਾਈਟਾਂ ਚਲਾ ਰਹੇ ਹਾਂ, ਏਸੀ ਚਲਾ ਰਹੇ ਹਾਂ, ਕੂਲਰ ਚਲਾ ਰਹੇ ਹਾਂ, ਸਾਰਾ ਕੁਝ ਉਹਨਾਂ ਤੋਂ ਹੀ ਅੱਗੇ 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 ਚੱਲ ਰਿਹਾ ਹੈ। ਲੇਕਿਨ ਜਦੋਂ ਉਹ ਮੇਨ ਸੁੱਚ ਬੰਦ ਕਰ ਦਿਆਂਗੇ, ਉਹ ਸਾਰਾ ਕੁਝ ਬੰਦ ਹੋ ਜਾਣਾ। ਉਹ ਪ੍ਰਭੂ ਪਰਮਾਤਮਾ ਇੱਕ ਅਕਾਲ ਪੁਰਖ ਵਾਹਿਗੁਰੂ ਉਸ ਮੇਨ ਸਵਿੱਚ ਦੇ ਵਾਂਗੂ ਹੈ। ਜੇ ਉਹਨੇ ਸਾਰਿਆਂ ਨੂੰ ਚਲਾ ਰਿਹਾ ਹੈ ਤੇ ਉਹ ਆਪਣੇ ਥਰੂ ਹੀ ਸਾਰਿਆਂ ਨੂੰ ਚਲਾ ਰਿਹਾ ਹੈ, ਉਹਦੇ ਦੁਆਰਾ ਹੀ ਅਸੀਂ ਸਾਰੇ ਚੱਲ ਰਹੇ ਹਾਂ। ਤੇ ਜਦੋਂ ਉਹਨੇ ਖਿੱਚਣਾ ਹੈ ਤੇ ਵਾਪਸ ਉਹਨੇ ਸਾਨੂੰ ਆਪਣੇ ਵਿੱਚ ਹੀ ਮਿਲਾ ਲੈਣਾ, ਆਪਣੇ ਵਿੱਚ ਹੀ ਉਹਨੇ ਬੁਲਾ ਲੈਣਾ। ਤੇ ਗੁਰਦੇਵ ਪਾਤਸ਼ਾਹ ਕਹਿਣ ਲੱਗੇ, ਏਕ ਹੀ ਅਨੇਕ ਹੋਏ ਵਿਸਥਾਰਿਓ, ਆਨ ਰੇ ਆਨ ਭਰਪੂਰ ਸੋ। ਕਹਿਣ ਲੱਗੇ ਉਹ ਪ੍ਰਭੂ ਪਰਮਾਤਮਾ ਜਿਹੜਾ ਘਰ ਘਰ ਦੇ ਵਿੱਚ, ਜਿਹੜਾ ਘਟ ਘਟ ਦੇ ਵਿੱਚ ਉਹ ਆਪ ਭਰਪੂਰ ਹੈ, ਆਪ ਵਸਿਆ ਹੋਇਆ ਸਾਰਿਆਂ ਦੇ ਵਿੱਚ। ਕੋਈ ਵੀ ਜੀਵ ਐਸਾ ਨਹੀਂ ਜਿਹਦੇ ਵਿੱਚ ਉਹ ਪਰਮਾਤਮਾ ਨਹੀਂ, ਉਹ ਸਾਰਿਆਂ ਦੇ ਵਿੱਚ ਆਪ ਵਸਿਆ ਹੋਇਆ, ਆਪ ਰਮਿਆ ਹੋਇਆ। ਉਹ ਤੋਂ ਬਗੈਰ ਹੋਰ ਦੁਨੀਆ ਦੇ ਅੰਦਰ ਕੋਈ ਰਮਣ ਜਾਂ ਰਮਾਉਣ ਵਾਲਾ ਨਹੀਂ। ਉਹ ਪ੍ਰਭੂ ਪਰਮਾਤਮਾ ਆਪ ਹੀ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ। ਉਸ ਪਰਮਾਤਮਾ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਨਹੀਂ। ਉਹ ਪ੍ਰਭੂ ਪਰਮਾਤਮਾ ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕਹਿਓ ਪੁਕਾਰ। ਉਹ ਹਰੇਕ ਹਿਰਦੇ ਦੇ ਵਿੱਚ ਉਹ ਆਪ ਵਸਿਆ ਹੋਇਆ ਹੈ। ਉਹ ਪਰਮਾਤਮਾ ਕਣ ਕਣ ਦੇ ਵਿੱਚ, ਜਰਰੇ ਜਰਰੇ ਦੇ ਵਿੱਚ ਆਪ ਜਤਰ ਤਤਰ ਦਿਸ਼ਾ ਵਿਸ਼ਾ ਹੋਏ ਫੈਲਿਓ ਅੰਦਰ ਉਹ ਪ੍ਰਭੂ ਪਰਮਾਤਮਾ ਸਾਰੀਆਂ ਦਿਸ਼ਾ ਵਿਸ਼ਾ ਦੇ ਵਿੱਚ ਆਪ ਫੈਲਿਆ ਹੋਇਆ ਹੈ। ਉਸ ਪਰਮਾਤਮਾ ਦੀ ਕੋਈ ਜਿੰਨੀ ਉਸਤਤ ਕਰ ਲਈਏ ਉਹ ਥੋੜੀ ਹੈ। ਉਹ ਪਰਮਾਤਮਾ ਪ੍ਰਭੂ ਪਰਮਾਤਮਾ ਸਾਰਿਆਂ ਦੇ ਵਿੱਚ ਰਮ ਕੇ ਸਾਰਿਆਂ ਦੇ ਕਾਰਜ ਉਹ ਆਪ ਕਰਵਾ ਰਿਹਾ ਹੈ। ਜਿਹੜਾ ਉਹਦੇ ਨਾਲ ਜੁੜ ਜਾਂਦਾ ਹੈ ਉਹਨੂੰ ਹਰ ਜੁਗ ਜੁਗ ਭਗਤੋ ਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ। ਉਹ ਅੱਜ ਤੋਂ ਨਹੀਂ, ਜੁਗਾਂ ਜੁਗਾਂਤਰਾਂ ਤੋਂ ਜਿੱਥੇ ਜਿੱਥੇ ਵੀ ਜਿਹਨੂੰ ਜਿਹਨੂੰ ਵੀ ਲੋੜ ਪਈ ਉਹ ਉਹਨਾਂ ਦੇ ਵਿੱਚ ਆਪ ਆਣ ਕੇ ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ। ਉਹ ਪ੍ਰਭੂ ਪਰਮਾਤਮਾ ਹਰ ਥਾਂ ਦੇ ਉੱਤੇ ਉਹਨਾਂ ਦੀ ਆਪ ਆਣ ਕੇ ਰੱਖਿਆ ਕੀਤੀ। ਬੇਸ਼ੱਕ ਉਹ ਭਗਤ ਪ੍ਰਹਿਲਾਦ ਦੀ ਗੱਲ ਕਰ ਲੈਂਦੇ ਆ, ਬੇਸ਼ੱਕ ਉਹ ਦ੍ਰੋਪਦੀ ਦੀ ਗੱਲ ਕਰ ਲੈਂਦੇ ਆ, ਬੇਸ਼ੱਕ ਕਿਸੇ ਵੀ ਭਗਤ ਸਾਹਿਬਾਨ ਦੀ ਗੱਲ ਕਰ ਲਓ, ਉਹਨਾਂ ਥਾਵਾਂ ਦੇ ਉੱਤੇ ਪ੍ਰਭੂ ਪਰਮਾਤਮਾ ਨੇ ਆਪ ਆਣ ਕੇ ਉਹਨਾਂ ਦੀ ਰੱਖਿਆ ਕੀਤੀ। ਜਿਸ ਨੇ ਵੀ ਪਰਮਾਤਮਾ ਨੂੰ ਧਿਆਇਆ ਉਹ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ ਤੇ ਅਭੇਦ ਹੋ ਕੇ ਉਸਨੇ ਸਾਰਾ ਕੁਝ ਪ੍ਰਾਪਤ ਕੀਤਾ। ਤੇ ਜਦੋਂ ਪਰਮਾਤਮਾ ਨੇ ਸਾਰਾ ਕੁਝ ਪਰਮਾਤਮਾ ਦੇ ਦਰੋਂ ਘਰੋਂ ਪ੍ਰਾਪਤ ਹੋਇਆ ਤੇ ਗੁਰਦੇਵ ਪਾਤਸ਼ਾਹ ਕਹਿਣ ਲੱਗੇ ਕਿ ਉਸ ਪਰਿਪੂਰਨ ਪ੍ਰਭੂ ਪਰਮਾਤਮਾ ਨੂੰ ਇਹ ਗੁਰੂ ਦੇ ਪਿਆਰ ਵਾਲਿਓ ਜਦੋਂ ਧਿਆਓਗੇ, ਪਰਮਾਤਮਾ ਦਾ ਤੁਸੀਂ ਸਿਮਰਨ ਕਰੋਗੇ, ਪਰਮਾਤਮਾ ਦੀ ਸਿਫਤ ਸਲਾਹੁਤਾ ਕਰੋਗੇ, ਉਸ ਦੀ ਵਡਿਆਈ ਕਰੋਗੇ ਤੇ ਉਸ ਦੀ ਕੀਤੀ ਹੋਈ ਵਡਿਆਈ ਤੁਹਾਡੇ ਜੀਵਨ ਦੇ ਵਿੱਚ ਤੁਹਾਨੂੰ ਲਾਹਾ ਦੇਣ ਵਾਲੀ ਹੋਵੇਗੀ। ਉਸ ਦੀ ਕੀਤੀ ਹੋਈ ਵਡਿਆਈ ਦੀ ਉਸ ਦੇ ਜਿਹੜਾ ਤੁਹਾਡੇ ਜੀਵਨ ਦੇ ਅੰਦਰ ਕੀ ਹੋਵੇਗਾ, ਭਰਪੂਰ ਕਰ ਦੇਵੇਗਾ। ਹੁਣ ਉਸ ਦੀ ਜਿਨ੍ਹਾਂ ਨੇ ਵਡਿਆਈ ਕੀਤੀ ਉਹਨਾਂ ਦੀ ਗੱਲ ਕਰਨ ਲੱਗੇ। ਭਗਤ ਰਵਿਦਾਸ ਜੀ ਬਚਨ ਕਹਿਣ ਲੱਗੇ, ਜਾਂ ਕੈ ਭਾਗਵਤ ਲੇਖੀਐ ਅਵਰ ਨਹੀਂ ਪੇਖੀਐ, ਤਾਸ ਕੀ ਜਾਤ ਅਸ਼ੋਭ ਛੀਪਾ। ਜਾਂ ਕੈ ਭਾਗਵਤ ਲੇਖੀਐ, ਅਤੇ ਜਿਸ ਦੇ ਘਰ ਵਿੱਚ ਪ੍ਰਮਾਤਮਾ ਦੀ ਸਿਫਤ ਸਲਾਹੁਤਾ ਹੁੰਦੀ ਹੋਵੇ, ਜਿਸ ਪਰਿਵਾਰ ਦੇ ਅੰਦਰ ਪ੍ਰਮਾਤਮਾ ਦੀ ਉਸਤਤ ਹੁੰਦੀ ਹੋਵੇ, ਜਿਸ ਘਰ ਦੇ ਵਿੱਚ ਪਰਮਾਤਮਾ ਦੀ ਵਡਿਆਈ ਹੁੰਦੀ ਹੋਵੇ, ਜਾਂ ਕੈ ਭਾਗਵਤ ਲੇਖੀਐ ਅਵਰ ਨਾ ਪੇਖੀਐ। ਇੱਕ ਪਰਮਾਤਮਾ ਨੂੰ ਛੱਡ ਕੇ ਜਿਹੜੇ ਥਾਂ ਥਾਂ ਦੇ ਉੱਤੇ ਭਟਕਣਾਵਾਂ ਦੇ ਵਿੱਚ ਨਹੀਂ ਪੈਂਦੇ, ਜਿਹੜੇ ਇੱਕ ਪਰਮਾਤਮਾ ਦੇ ਹੋ ਕੇ ਰਹਿੰਦੇ ਨੇ, ਪਰਮਾਤਮਾ ਦੇ ਚਰਨਾਂ ਕਮਲਾਂ ਦੇ ਨਾਲ ਜੁੜ ਕੇ ਰਹਿੰਦੇ ਨੇ, ਪਰਮਾਤਮਾ ਦੇ ਸਿਫਤ ਸਲਾਹੁਤਾ ਕਰਦੇ ਨੇ, ਉਹਨਾਂ ਦੇ ਜੀਵਨ ਦੇ ਵਿੱਚ ਹੋਵੇਗਾ ਕੀ? ਗੁਰਦੇਵ ਪਾਤਸ਼ਾਹ ਭਗਤ ਰਵਿਦਾਸ ਜੀ ਕਹਿਣ ਲੱਗੇ, ਉਸ ਉਹਨਾਂ ਦੇ ਜੀਵਨ ਦੇ ਅੰਦਰ ਐਸੀ ਅਵਸਥਾ ਬਣੇ, ਅਵਰ ਨਾ ਪੇਖੀਐ ਤਾਸ ਕੀ ਜਾਤ ਅਸ਼ੋਭ ਛੀਪਾ। ਕਹਿਣ ਲੱਗੇ ਬੇਸ਼ੱਕ ਉਹਨਾਂ ਦੀ ਜਾਤ ਬੇਸ਼ੱਕ ਦੁਨੀਆਦਾਰੀ ਦੇ ਤੌਰ ਦੇ ਉੱਤੇ ਉਹਨੂੰ ਨੀਵੇਂ ਕਹੇ ਜਾਣ ਵਾਲੀ ਹੋਵੇ। ਅਸ਼ੋਭ ਛੀਪਾ, ਅਸ਼ੋਭ ਤੋਂ ਭਾਵ ਹੈ ਜਿਹੜੇ ਲੋਕੀ ਉਹਨਾਂ ਨੂੰ ਛੋਹਣ ਨੂੰ ਤਿਆਰ ਨਹੀਂ, ਜਿਹੜੇ ਲੋਕ ਉਹਨਾਂ ਨੂੰ ਆਖਦੇ ਨੇ ਇਹ ਨੀਵੀਂ ਜਾਤੀ ਦੇ ਨੇ, ਇਹਨਾਂ ਦੇ ਜੀਵਨ ਦੇ ਅੰਦਰ ਇਹਨਾਂ ਦੇ ਕੋਲ ਨੇ, ਜੇ ਇਹਨਾਂ ਦਾ ਪਰਛਾਵਾਂ ਪੈ ਗਿਆ ਤੇ ਅਸੀਂ ਭਿੱਟੇ ਜਾਣਾ ਆ। ਜਿਹੜੇ ਉਹਨਾਂ ਦੇ ਦਰ ਦੇ ਉੱਤੇ ਤਾਂ ਤਾਸ ਕੀ ਜਾਤ ਅਸ਼ੋਭ ਛੀਪਾ, ਬੇਸ਼ੱਕ ਉਹ ਛੀਂਬਿਆਂ ਦੀ ਜਾਤੀ ਦੇ ਵਿੱਚੋਂ ਹੋਣ, ਲੇਕਿਨ ਸਾਹਿਬ ਕਹਿਣ ਲੱਗੇ ਬਿਆਸ ਮਹਿ ਲੇਖੀਐ ਸਨਕ ਮਹਿ ਪੇਖੀਐ। ਕਹਿਣ ਲੱਗੇ ਰਿਸ਼ੀ ਵੇਦ ਵਿਆਸ ਨੇ ਜੋ ਕਿ ਗ੍ਰੰਥਾਂ ਦਾ ਉਹਨਾਂ ਨੇ ਉਲੇਖਣ ਕੀਤਾ ਹੈ, ਲਿਖਣਾ ਕੀਤਾ ਹੈ, ਧਰਮ ਦੀ ਗੱਲ ਉਹਨਾਂ ਨੇ ਕਰਨਾ ਕੀਤੀ ਹੈ। ਕਹਿਣ ਲੱਗੇ ਉਹਨਾਂ ਨੇ ਇਹ ਸਪਸ਼ਟ ਲਿਖਿਆ ਹੈ ਕਿ ਪਰਮਾਤਮਾ ਦੇ ਨਾਮ ਜਪਣ ਵਾਲਿਆਂ ਦੇ ਉਹ ਨੀਵੇਂ ਜਾਤਾਂ ਤੋਂ ਉੱਚੀਆਂ ਜਾਤਾਂ ਦੇ ਵਿੱਚ ਆ ਜਾਂਦੇ ਨੇ। ਤਾਸ ਕੀ ਜਾਤ ਅਸ਼ੋਕ ਛੀਪਾ, ਬਿਆਸ ਮਹਿ ਲੇਖੀਐ ਸਨਕ ਮਹਿ ਪੇਖੀਐ। ਸਨਕ ਸਨੰਦ ਸਨਕਾਦਿਕ ਮਹੇ, ਇਹ ਜਿਹੜੇ ਬ੍ਰਹਮਾ ਜੀ ਦੇ ਜਿਹੜੇ ਚਾਰ ਸਪੁੱਤਰ ਸਨ ਉਹਨਾਂ ਦੀ ਗੱਲ ਕੀਤੀ ਗਈ ਹੈ। ਕਹਿਣ ਲੱਗੇ ਕਿ ਇਹ ਜਿਹੜੇ ਨੇ ਉਹਨਾਂ ਦੇ ਬਰਾਬਰ ਹੋ ਜਾਂਦੇ ਨੇ ਜਿਹੜੇ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਸ਼ੁਰੂ ਕਰ ਦਿੰਦੇ ਨੇ। ਨਾਮ ਕੀ ਨਾਮ ਨਾ ਸਪਤ ਦੀਪਾ। ਕਹਿਣ ਲੱਗੇ ਜਦੋਂ ਨਾਮ ਜਪਣਾ ਸ਼ੁਰੂ ਕਰ ਦੇਵਾਂਗੇ ਤੇ ਸੱਤਾਂ ਦੀਪਾਂ ਦੇ ਵਿੱਚ ਉਹਨਾਂ ਦੀ ਜੈ ਜੈਕਾਰ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਸੱਤਾਂ ਦੀਪਾਂ ਭਾਵ ਕਿ ਸਾਰੇ ਸੰਸਾਰ ਦੇ ਅੰਦਰ ਉਹਨਾਂ ਦਾ ਨਾਮ ਨਾ ਹੋ ਜਾਂਦਾ ਹੈ। ਜਿਹੜੇ ਵੱਡੇ ਵੱਡੇ ਦੇਵੀ ਦੇਵਤੇ ਵੀ ਨੇ ਉਹ ਉਹਨਾਂ ਦੇ ਚਰਨਾਂ ਦੇ ਵਿੱਚ ਆਣ ਕੇ ਢਹਿ ਪੈਂਦੇ ਨੇ। ਇੱਥੋਂ ਤੱਕ ਕਿ ਬ੍ਰਹਮਾ ਦੇ ਪੁੱਤਰ ਤੱਕ ਜਿਨ੍ਹਾਂ ਦੀ ਗੱਲ ਕੀਤੀ ਹੈ, ਸਨਕਾਦਿਕ ਸਨਕ ਇਤਿਆਦਿਕ, ਉਹਨਾਂ ਦੇ ਉਹ ਵੀ ਉਹਨਾਂ ਦੇ ਦਰ ਦੇ ਉੱਤੇ ਆਣ ਕੇ ਝੁਕ ਜਾਂਦੇ ਨੇ। ਜਿਹੜੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ, ਵੱਡੇ ਵੱਡੇ ਦੇਵੀ ਦੇਵਤੇ ਵੀ, ਤਿੰਨਾਂ ਲੋਕਾਂ ਦੇ ਦੇਵੀ ਦੇਵਤੇ ਵੀ ਉਹਨਾਂ ਦੇ ਦਰ ਦੇ ਉੱਤੇ, ਜਿਨ੍ਹਾਂ ਨੂੰ ਲੋਕ ਕਦੀ ਲੋਕਾਂ ਦੇ ਭਾਂਡੇ ਮਾਂਜਣ ਵਾਲੇ ਆਖਦੇ ਸਨ, ਲੋਕਾਂ ਨੂੰ ਮਾੜਾ ਚੰਗਾ ਕਹਿੰਦੇ ਸਨ, ਉਹ ਵੀ ਫਿਰ ਉਹਨਾਂ ਦੇ ਦਰ ਦੇ ਉੱਤੇ ਆਣ ਕੇ ਨਤਮਸਤਕ ਹੁੰਦੇ ਨੇ, ਉਹਨਾਂ ਦੇ ਦਰਾਂ ਦੇ ਅੰਦਰ ਸੇਵਾਵਾਂ ਦੇ ਵਿੱਚ ਹਾਜ਼ਰ ਹੋ ਜਾਂਦੇ ਨੇ। ਜਿਹੜੇ ਪਰਮਾਤਮਾ ਦਾ ਨਾਮ ਜਪਦਿਆਂ ਜਪਦਿਆਂ ਉੱਤਮ ਪਦਵੀ ਪਾ ਲੈਂਦੇ ਨੇ, ਉਹ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਜਾਂਦੇ ਨੇ। ਹੁਣ ਇੱਥੇ ਭਗਤ ਨਾਮਦੇਵ ਜੀ ਦੀ ਅਸੀਂ ਗੱਲ ਕੀਤੀ ਹੈ। ਹੁਣ ਅਗਲੀ ਗੱਲ ਭਗਤ ਕਬੀਰ ਜੀ ਕਰਨ ਲੱਗੇ। ਭਗਤ ਰਵਿਦਾਸ ਜੀ ਭਗਤ ਕਬੀਰ ਜੀ ਦੀ ਉਦਾਹਰਨ ਦੇਣ ਲੱਗੇ। ਜਾਂ ਕੈ ਈਦ ਬਕਰੀਦ ਕੁਲ ਗਊ ਰੇ ਬੰਦ ਕਰਹਿ, ਮਾਨੀਐ ਸ਼ੇਖ ਸ਼ਹੀਦ ਪੀਰਾ। ਕਹਿਣ ਲੱਗੇ ਇਸਲਾਮ ਧਰਮ ਦੇ ਅੰਦਰ ਦੇਖੋ, ਭਗਤ ਕਬੀਰ ਜੀ ਦੀ ਜਦੋਂ ਧਰਮ ਦੀ ਗੱਲ ਕੀਤੀ, ਆਮ ਤੌਰ ਦੇ ਉੱਤੇ ਉਹ ਉਹਨਾਂ ਨੂੰ ਹਿੰਦੂ ਧਰਮ ਦੀ ਗੱਲ ਕਰਦੇ ਆ ਜਾਂ ਮੁਸਲਮਾਨ ਧਰਮ ਦੀ ਗੱਲ ਕਰਦੇ ਆ, ਲੇਕਿਨ ਬਾਬਾ ਸ਼ੇਖ ਫਰੀਦ ਜੀ ਤੇ ਭਗਤ ਕਬੀਰ ਜੀ ਨੂੰ ਮੁਸਲਮਾਨਾਂ ਦੇ ਵਿੱਚ ਗਿਣਿਆ ਜਾਂਦਾ ਹੈ, ਕਿਉਂਕਿ ਉਹਨਾਂ ਦੀ ਬਾਣੀ ਦੇ ਅੰਦਰ ਜਿਹੜੇ ਬਚਨ ਆਉਂਦੇ ਨੇ ਜਾਂ ਉਹਨਾਂ ਦੇ ਬਚਨਾਂ ਨੂੰ ਜਦੋਂ ਅਸੀਂ ਵਿਚਾਰਦੇ ਹਾਂ ਤੇ ਜ਼ਿਆਦਾਤਰ ਇਸਲਾਮ ਦੇ ਨਾਲ ਉਹ ਜੁੜੇ ਹੋਏ ਨੇ। ਜ਼ਿਆਦਾਤਰ ਉਹਨਾਂ ਦੇ ਜਿਹੜੇ ਸ਼ਬਦ ਜਿਹੜੇ ਆਉਂਦੇ ਨੇ, ਜਿਵੇਂ ਮਲਕਤ, ਮੌਤ, ਪੁਰਸਲਾਤ, ਅਕਲ, ਲਤੀਫ, ਗਿਰਵਾਨ ਇਤਿਆਦਿ ਜਿਹੜੇ ਸ਼ਬਦ ਆਉਂਦੇ ਨੇ, ਇਹ ਇਸਲਾਮਿਕ ਸ਼ਬਦ ਨੇ ਜੋ ਕਿ ਉਰਦੂ ਫਾਰਸੀ ਦੇ ਵਿੱਚ ਆਉਂਦੇ ਨੇ ਤੇ ਆਮ ਤੌਰ ਦੇ ਉੱਤੇ ਇਹਨਾਂ ਨੂੰ ਮੁਸਲਮਾਨ ਕਿਹਾ ਜਾਂਦਾ। ਲੇਕਿਨ ਭਗਤ ਕਬੀਰ ਜੀ ਦੀ ਜਦੋਂ ਬਾਣੀ ਪੜ੍ਹਦੇ ਹਾਂ ਤੇ ਇਹਨਾਂ ਨੂੰ ਇਹ ਸਿੱਧੇ ਤੌਰ ਦੇ ਉੱਤੇ ਇਹ ਨਹੀਂ ਆਖ ਸਕਦੇ ਕਿ ਇਹ ਇਸਲਾਮ ਧਰਮ ਦੇ ਨਾਲ ਸੰਬੰਧਿਤ ਨੇ ਜਾਂ ਇਹ ਹਿੰਦੂ ਧਰਮ ਦੇ ਨਾਲ ਸੰਬੰਧਿਤ ਨੇ। ਇਹਨਾਂ ਦੋਹਾਂ ਧਰਮਾਂ ਦੇ ਪੂਰਨ ਤੌਰ ਦੇ ਉੱਤੇ ਇਵੇਂ ਕਹਿ ਲਈਏ ਕਿ ਕਰਮ ਕਾਂਡਾਂ ਦੀਆਂ ਧੱਜੀਆਂ ਉਡਾਈਆਂ ਇਹਨਾਂ ਨੇ। ਜਿਹੜੇ ਵੀ ਭਗਤ ਕਬੀਰ ਜੀ ਦੇ ਅੱਗੇ ਜਾ ਕੇ ਸ਼ਬਦ ਵਿਚਾਰਾਂਗੇ, ਕੋਈ ਗੱਲ ਵਹਿਮ ਭਰਮ ਭੁਲੇਖੇ ਦੀ ਰਹਿਣ ਹੀ ਨਹੀਂ ਦਿੱਤੀ ਉਹਨਾਂ ਨੇ। ਜੇਕਰ ਨਾਂ ਦੀ ਗੱਲ ਕਰਦੇ ਹਾਂ, ਕਬੀਰ ਤੋਂ ਭਾਵੇਂ ਵੱਡਾ ਔਰ ਇਸਲਾਮਿਕ ਨਾਂ ਹੈ ਕਬੀਰ, ਤੇ ਉਹਨਾਂ ਦੇ ਅਨੁਸਾਰ ਉਹਨਾਂ ਨੇ ਇਹ ਚੀਜ਼ਾਂ ਆਮ ਤੌਰ ਦੇ ਉੱਤੇ ਲਿਖ ਦੇਣੀਆਂ ਕੀਤੀਆਂ ਨੇ। ਭਗਤ ਕਬੀਰ ਜੀ ਨੇ ਉਹਨਾਂ ਨੂੰ ਮੁਸਲਮਾਨ ਆਖ ਕੇ ਇਸ ਪਾਵਨ ਪਵਿੱਤਰ ਬਚਨ ਦੇ ਅੰਦਰ ਜਾਂ ਉਹਨਾਂ ਨੂੰ ਸਮਝਾਉਣ ਦੀ ਗੱਲ ਕੀਤੀ ਹੈ। ਜਾਂ ਕੈ ਈਦ ਬਕਰੀਦ ਕੁਲ ਗਊ ਰੇ ਬੰਦ ਕਰਹਿ, ਕਹਿਣ ਲੱਗੇ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਈਦ ਮਨਾਈ ਜਾਂਦੀ ਹੈ, ਬਕਰੀਦ ਵਾਲੇ ਦਿਨ, ਈਦ ਤੋਂ ਭਾਵ ਹੈ ਪਰਮਾਤਮਾ ਦੇ ਜਿਸ ਦਿਨ ਮੁਹੰਮਦ ਸਾਹਿਬ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੁੰਦੇ, ਉਸ ਦਿਨ ਦੀ ਈਦ ਮਨਾਈ ਜਾਂਦੀ ਹੈ। ਤੇ ਕਹਿਣ ਲੱਗੇ ਕਿ ਉਸੇ ਖੁਸ਼ੀ ਦੇ ਵਿੱਚ ਬਕਰੀਦ ਦੇ ਰੂਪ ਦੇ ਵਿੱਚ ਬਲੀ ਦਿੱਤੀ ਜਾਂਦੀ ਹੈ, ਗਊਆਂ ਦੀ ਬਲੀ ਦਿੱਤੀ ਜਾਂਦੀ ਹੈ। ਜਾਂ ਕੈ ਈਦ ਬਕਰੀਦ ਕੁਲ ਗਊ ਰੇ ਬੰਦ ਕਰਹਿ, ਮਾਨਹਿ ਸ਼ੇਖ ਸ਼ਹੀਦ ਪੀਰਾ। ਕਹਿਣ ਲੱਗੇ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਜ਼ਬਰ ਜਨਾਹ ਕੁਰਬਾਨੀ ਦੇਣ ਦੀ ਗੱਲ, ਬਕਰੀਦ ਤੋਂ ਭਾਵ ਹੈ ਗਊ ਦੀ ਕੁਰਬਾਨੀ ਦੇਣ ਦੀ ਗੱਲ ਕੀਤੀ ਜਾਂਦੀ ਹੈ, ਉਹਨਾਂ ਦੇ ਖਾਨਦਾਨ ਦੇ ਵਿੱਚ ਪਿਓ ਦਾਦਿਆਂ ਦੇ ਵਿੱਚ ਕੋਈ ਐਸਾ ਨਹੀਂ ਸੀ ਜਿਹੜੇ ਪ੍ਰਭੂ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋਏ ਹੋਣ। ਕੋਈ ਅਜਿਹਾ ਨਹੀਂ, ਅਜਿਹੀ ਰੂਹ ਨਹੀਂ ਸੀ ਕਿ ਜਿਹੜੀ ਪਰਮਾਤਮਾ ਦੇ ਦਰ ਦੇ ਉੱਤੇ ਪੀਰ ਪ੍ਰਵਾਨ ਹੋਈ ਹੋਵੇ। ਲੇਕਿਨ ਜਾਂ ਕੈ ਬਾਪ ਵੈਸੀ ਕਰੀ, ਪੂਤ ਐਸੀ ਸਰੀ, ਤਿਹੂ ਤੇ ਤਿਹੂ ਰੇ ਲੋਕ ਪ੍ਰਸਿੱਧ ਕਬੀਰਾ। ਕਹਿਣ ਲੱਗੇ ਪਿਓ ਦਾਦੇ ਬੇਸ਼ੱਕ ਉਹੀ ਕੰਮ ਕਰਦੇ ਆ ਰਹੇ ਸਨ, ਪਿਓ ਦਾਦੇ ਉਸੇ ਤਰੀਕੇ ਦੇ ਨਾਲ ਹਰ ਸਾਲ ਕੁਰਬਾਨੀਆਂ ਦਿੰਦੇ ਆ ਰਹੇ ਸਨ, ਲੇਕਿਨ ਜੋ ਪੁੱਤ ਨੇ ਕਰ ਦਿੱਤਾ, ਭਗਤ ਕਬੀਰ ਜੀ ਨੇ ਕਰ ਦਿੱਤਾ, ਫਿਰ ਜਾਂ ਕੇ ਇਹ ਬਾਪ ਵੈਸੀ ਕਰੀ, ਪੂਤ ਐਸੀ ਸਰੀ। ਕਹਿੰਦੇ ਜਿਹੋ ਜਿਹੇ ਪਿਓ ਕਰਦੇ ਰਹੇ, ਲੇਕਿਨ ਪੁੱਤ ਨੇ ਅਜਿਹਾ ਕੋਈ ਕੰਮ ਨਹੀਂ ਕੀਤਾ, ਬਲਕਿ ਤਿਹੂ ਲੋਕ ਤਿਹੂ ਰੇ ਲੋਕ ਪ੍ਰਸਿੱਧ ਕਬੀਰਾ। ਲੇਕਿਨ ਤਿੰਨਾਂ ਲੋਕਾਂ ਦੇ ਵਿੱਚ ਭਗਤ ਕਬੀਰ ਜੀ ਇੰਨੇ ਕੁ ਪ੍ਰਸਿੱਧ ਹੋਏ, ਇੰਨੀ ਕੁ ਭਗਤ ਕਬੀਰ ਜੀ ਦੀ ਜੈ ਜੈਕਾਰ ਹੋਈ ਕਿ ਲੋਕ ਉਹਨਾਂ ਦੇ ਦਰ ਦੇ ਉੱਤੇ ਆਣ ਕੇ ਝੁਕਣਾ ਸ਼ੁਰੂ ਹੋ ਗਏ, ਉਹਨਾਂ ਦੇ ਦਰ ਦੇ ਉੱਤੇ ਪੈਣਾ ਸ਼ੁਰੂ ਹੋਏ। ਉਹਨਾਂ ਨੇ ਕੀ ਕੀਤਾ? ਪਰਮਾਤਮਾ ਦਾ ਸਿਮਰਨ। ਪਰਮਾਤਮਾ ਦਾ ਸਿਮਰਨ ਰਵਿਦਾਸ ਨੇ ਕੀਤਾ, ਪਰਮਾਤਮਾ ਦਾ ਸਿਮਰਨ ਕਬੀਰ ਨੇ ਕੀਤਾ, ਪਰਮਾਤਮਾ ਦਾ ਸਿਮਰਨ ਜੋ ਕਿ ਨਾਮਦੇਵ ਨੇ ਕੀਤਾ। ਨਾਮਦੇਵ ਨੇ ਵੀ ਆਪਣੇ ਨੀਵੀਂ ਜਾਤੀ ਦੇ ਵਿੱਚ, ਕਬੀਰ ਜੀ ਨੇ ਨੀਵੀਂ ਜਾਤੀ ਵਿੱਚ, ਰਵਿਦਾਸ ਜੀ ਨੇ ਨੀਵੀਂ ਜਾਤੀ ਦੇ ਵਿੱਚ ਨਾਮ ਜਪ ਕੇ ਉੱਤਮ ਪਦਵੀ ਪ੍ਰਾਪਤ ਕੀਤੀ। ਹੁਣ ਅਖੀਰਲੀ ਉਦਾਹਰਣ ਆਪਣੀ ਦਿੰਦੇ ਨੇ, ਕਹਿਣ ਲੱਗੇ ਜਾਂ ਕੇ ਕੁਟੰਬ ਕੇ ਢੇਡ ਸਭ ਢੋਰ ਢੁਵੰਤ ਫਿਰਹਿ। ਅਤੇ ਜਿਹਦੇ ਪਰਿਵਾਰ ਦੇ ਵਿੱਚ ਸਾਰੇ ਢੇਡ ਲੋਕ, ਮੈਨੂੰ ਸਾਰੇ ਸਾਡੇ ਪਰਿਵਾਰ ਨੂੰ ਢੇਡ ਕਹਿੰਦੇ ਹੈ, ਲੋਕੀ ਸਾਨੂੰ ਨੀਚ ਕਹਿੰਦੇ ਨੇ, ਜਾਂ ਕੇ ਪਰਿਵਾਰ ਨੂੰ, ਸਾਰੇ ਪਰਿਵਾਰ ਨੂੰ, ਕੁਟੰਬ ਨੂੰ, ਜਾਂ ਕੇ ਕੁਟੰਬ ਕੇ ਢੇਡ ਸਭ ਢੋਰ ਢੁਵੰਤ ਫਿਰੇ। ਅਤੇ ਸਾਡੇ ਸਾਰੇ ਪਰਿਵਾਰ ਦਾ ਜਿਹੜਾ ਕੰਮ ਹੈ ਨਾ, ਜਿਹੜਾ ਸਾਡਾ ਬਿਜ਼ਨਸ ਹੈ, ਸਾਰੇ ਪਰਿਵਾਰਾਂ ਦੇ ਜਿੰਨੇ ਵੀ ਮੁੰਡੇ ਨੇ, ਉਹ ਸਾਰੇ ਬੰਦੇ ਨੇ ਕੀ ਕਰਦੇ ਆ, ਪਸ਼ੂਆਂ ਨੂੰ, ਮਰੇ ਹੋਏ ਪਸ਼ੂਆਂ ਨੂੰ, ਢੋਰਾਂ ਨੂੰ ਢੋ ਕੇ ਲਿਆ ਕੇ ਉਹਨਾਂ ਦੀ ਖੱਲ ਲਾਹੁੰਦੇ ਆ, ਉਹਨਾਂ ਨੂੰ ਧੋਂਦੇ ਆ, ਉਹਨਾਂ ਦਾ ਚਮੜਾ ਬਣਾਉਂਦੇ ਆ। ਢੋਰ ਢੁਵੰਤ ਫਿਰੇ, ਢੋਰਾਂ ਨੂੰ ਢੋਂਦੇ ਫਿਰਦੇ ਆ। ਅਜਹੋਂ ਬਨਾਰਸੀ ਆਸ ਪਾਸਾ, ਕੱਲਾ ਇੱਥੇ ਹੀ ਨਹੀਂ, ਬਨਾਰਸ ਦੇ ਆਸ ਪਾਸ ਪਿੰਡਾਂ ਦੇ ਵਿੱਚੋਂ ਵੀ ਪਸ਼ੂ, ਮਰੇ ਪਸ਼ੂ ਲਿਆ ਕੇ, ਢੋਰ ਲਿਆ ਕੇ ਅਸੀਂ ਢੋਂਦੇ ਆ। ਕੀ ਹੋਇਆ? ਆਚਾਰ ਸਹਿਤ ਵਿਪਰ ਕਰਹਿ ਡੰਡੌਤ। ਲੇਕਿਨ ਜਦੋਂ ਮੈਂ ਪਰਮਾਤਮਾ ਦੇ ਨਾਮ ਨੂੰ ਧਿਆ ਲਿਆ, ਪਰਮਾਤਮਾ ਦਾ ਸਿਮਰਨ ਕਰ ਲਿਆ, ਪਰਮਾਤਮਾ ਦੀ ਭਜਨ ਬੰਦਗੀ ਕਰ ਲਈ, ਤੇ ਪਰਮਾਤਮਾ ਦੀ ਭਜਨ ਬੰਦਗੀ ਕਰਕੇ ਜਦੋਂ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋਇਆ, ਤੇ ਮੇਰੇ ਉੱਚੇ ਆਚਰਣ ਨੂੰ ਦੇਖ ਕੇ, ਮੇਰੇ ਕੰਮ ਨੂੰ ਨਹੀਂ ਦੇਖਿਆ, ਮੇਰੇ ਉੱਚੇ ਆਚਰਣ ਨੂੰ ਦੇਖ ਕੇ ਆਚਾਰ ਸਹਿਤ ਵਿਪਰ ਕਰਹਿ ਡੰਡੌਤ। ਤੇ ਜਿਹੜੇ ਵੱਡੇ ਵੱਡੇ ਪੰਡਤ ਸਨ, ਬਨਾਰਸ ਦੇ ਵੱਡੇ ਵੱਡੇ ਪੰਡਤ ਸਨ, ਉਹ ਬੜੇ ਸਤਿਕਾਰ ਸਹਿਤ ਮੇਰੇ ਕੋਲ ਆਉਂਦੇ। ਲੋਕੀ ਸਾਨੂੰ ਨੀਵੀਂ ਜਾਤ ਦੇ ਕਹਿੰਦੇ, ਪਸ਼ੂ ਢੋਣ ਵਾਲੇ ਕਹਿੰਦੇ, ਲੇਕਿਨ ਵੱਡੇ ਵੱਡੇ ਪੰਡਤ ਬੜੇ ਸਤਿਕਾਰ ਸਹਿਤ ਆਣ ਕੇ ਵਿਪਰ ਕਰਹਿ ਡੰਡੌਤ, ਆਣ ਕੇ ਮੇਰੇ ਦਰ ਦੇ ਉੱਤੇ ਡੰਡੌਤ ਕਰਦੇ, ਮੇਰੇ ਦਰ ਦੇ ਉੱਤੇ ਆਣ ਕੇ ਮੱਥੇ ਟੇਕਦੇ। ਤੇ ਹੋਇਆ ਕਿਵੇਂ? ਤਿਨ ਤਨੈ ਰਵਿਦਾਸ ਦਾਸੰ ਦਾਸਾ। ਕਹਿਣਗੇ ਹੋਇਆ ਜਦੋਂ ਮੈਂ ਵੱਡੇ ਦਾਸ ਅਕਾਲ ਪੁਰਖ ਪ੍ਰਭੂ ਪਰਮਾਤਮਾ ਦਾ ਦਾਸ ਬਣਿਆ ਨਾ, ਪਰਮਾਤਮਾ ਦਾ ਨਾਮ ਜਪਿਆ ਤੇ ਪਰਮਾਤਮਾ ਦਾ ਦਾਸ ਬਣਿਆ, ਤੇ ਮੈਨੂੰ ਪਰਮਾਤਮਾ ਦਾ, ਮੈਂ ਤੇ ਦਾਸਾਂ ਦਾ ਦਾਸ ਸੀ, ਲੇਕਿਨ ਪਰਮਾਤਮਾ ਨੇ ਤੇ ਮੈਨੂੰ ਇੰਨਾ ਉੱਤੇ ਪਹੁੰਚਾ ਦਿੱਤਾ। ਕਹਿਣ ਲੱਗੇ ਮੈਂ ਤੇ ਕਦੀ ਸੋਚਿਆ ਵੀ ਨਹੀਂ ਸੀ। ਦੇਖੋ ਜਦੋਂ ਉਦਾਹਰਣ ਭਗਤ ਸਾਹਿਬਾਨ ਆਪਣੇ ਜੀਵਨ ਦੀਆਂ ਦੇ ਰਹੇ ਨੇ, ਕਿਤੇ ਬਾਹਰੋਂ ਨਹੀਂ ਉਹਨਾਂ ਨੇ ਲੈ ਕੇ ਦੱਸਿਆ। ਉਹਨੇ ਆਖਿਆ ਕਿ ਜੇ ਮੇਰਾ ਇਹ ਹਾਲ ਹੋ ਸਕਦਾ ਹੈ ਕਿ ਮੈਂ ਇੱਕ ਨੀਵੀਂ ਜਾਤੀ ਦੇ ਵਿੱਚੋਂ ਅਨਪੜ੍ਹ ਹੁੰਦਿਆਂ ਹੋਇਆਂ ਪਸ਼ੂ ਢੋਣ ਵਾਲਾ, ਜੁੱਤੀਆਂ ਗੰਢਣ ਵਾਲਾ, ਜੇ ਮੈਂ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਸਕਦਾ, ਵੱਡੇ ਵੱਡੇ ਪੰਡਤ ਵਿਦਵਾਨ ਲੋਕ ਆਣ ਕੇ ਮੇਰੇ ਚਰਨਾਂ 'ਚ ਢਹਿ ਢਹਿ ਪੈਂਦੇ ਨੇ, ਤੇ ਤੁਸੀਂ ਕਿਉਂ ਨਹੀਂ ਨਾਮ ਜਪਦੇ, ਤੁਸੀਂ ਕਿਉਂ ਨਹੀਂ ਗੁਰੂ ਦੇ ਦਰ ਦੇ ਉੱਤੇ ਆਉਂਦੇ? ਇਹ ਸਾਨੂੰ ਉਦਾਹਰਣ ਸਾਨੂੰ ਸਮਝਾਉਣ ਵਾਸਤੇ ਸਾਹਿਬਾਂ ਨੇ ਦੇਣੀਆਂ ਕੀਤੀਆਂ ਨੇ, ਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਅੰਦਰ ਭਗਤ ਸਾਹਿਬਾਨਾਂ ਨੇ ਦੇਣੀਆਂ ਕੀਤੀਆਂ ਨੇ। ਜੇ ਇੱਕ ਭਗਤ ਕਬੀਰ ਜੀ ਨੂੰ ਵੀ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੁੰਦੇ ਨੇ, ਉਹਨਾਂ ਨੂੰ ਵੀ ਬਕਰੀਦ ਵਾਲੇ ਦਿਨ ਗਊਆਂ ਮਾਰਦੇ ਨੇ, ਹਵਨ ਕਰਦੇ, ਗਊਆਂ ਮਾਰ ਕੇ ਉਹਨਾਂ ਦੇ ਪ੍ਰਤੀ ਈਦ ਮਨਾਉਂਦੇ ਨੇ, ਜ਼ਬਰ ਜ਼ਨਾ ਕਰਦੇ ਨੇ, ਲੇਕਿਨ ਉਹ ਵੀ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋਏ। ਜਿਹੜੇ ਭਗਤ ਨਾਮਦੇਵ ਜੀ ਜਾਤ ਦੇ ਛੀਂਬੇ ਨੇ, ਲੋਕਾਂ ਦੇ ਪਾਣੀ ਢੋਂਦੇ ਨੇ, ਲੋਕਾਂ ਦੇ ਨੱਤੀਆਂ ਬੁੱਤੀਆਂ ਕਰਦੇ ਨੇ, ਲੇਕਿਨ ਉਹ ਵੀ ਪਰਮਾਤਮਾ ਦਾ ਨਾਮ ਜਪ ਕੇ ਇੰਨੇ ਪ੍ਰਵਾਨ ਹੋਏ, ਲੋਕ ਉਹਨਾਂ ਦੇ ਦਰ ਦੇ ਉੱਤੇ ਆਣ ਕੇ ਝੁਕਣੇ ਸ਼ੁਰੂ ਹੋਏ। ਤੇ ਐ ਗੁਰੂ ਦੇ ਪਿਆਰ ਵਾਲਿਆ, ਤੂੰ ਕਿਹਨੂੰ ਉਡੀਕਦਾ ਪਿਆ? ਤੂੰ ਕਿਉਂ ਨਹੀਂ ਪਰਮਾਤਮਾ ਦਾ ਨਾਮ ਜਪਦਾ? ਤੂੰ ਕਿਉਂ ਨਹੀਂ ਪਰਮਾਤਮਾ ਦਾ ਸਿਮਰਨ ਕਰਦਾ? ਦੇਖੋ, ਇਹ ਜਿਹੜੀਆਂ ਚੀਜ਼ਾਂ ਨੇ ਗੁਰੂ ਪਾਤਸ਼ਾਹ ਜਾਂ ਭਗਤ ਸਾਹਿਬਾਨ ਸਾਨੂੰ ਹੀ ਉਦਾਹਰਣਾਂ ਦੇ ਦੇ ਕੇ ਸਮਝਾਉਣਾ ਕਰਦੇ ਕਿ ਭਲਿਆ ਤੂੰ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਿਆ ਕਰ, ਪਰਮਾਤਮਾ ਦੀ ਭਜਨ ਬੰਦਗੀ ਕਰ। ਜੇ ਉਹ ਪ੍ਰਵਾਨ ਹੋ ਸਕਦੇ ਨੇ ਤੇ ਤੁਸੀਂ ਵੀ ਪ੍ਰਵਾਨ ਹੋ ਸਕਦੇ ਹੋ। ਸੋ ਵੱਧ ਤੋਂ ਵੱਧ ਪਰਮਾਤਮਾ ਦਾ ਨਾਮ ਜਪੀਏ, ਵੱਧ ਤੋਂ ਵੱਧ ਸੇਵਾ ਸਿਮਰਨ ਕਰੀਏ, ਤਾਂ ਕਿ ਇਹ ਜੋ ਮਨੁੱਖਾ ਜੀਵਨ ਮਿਲਿਆ ਹੈ, ਇਸ ਜੀਵਨ ਨੂੰ ਸਫਲਿਆਂ ਨੂੰ ਕਰਦਿਆਂ ਹੋਇਆਂ ਮਾਲਕ ਦੇ ਦਰ ਦੇ ਉੱਤੇ ਪ੍ਰਵਾਨ ਹੋ ਸਕੀਏ। ਸਾਹਿਬ ਰਹਿਮਤ ਕਰਨ, ਕਹੇ ਹੋਏ ਸੁਣੇ ਹੋਏ ਬੋਲ ਹਿਰਦਿਆਂ ਦੇ ਅੰਦਰ ਵਸ ਜਾਵਣ। ਗੁਰੂ ਤੇ ਸੰਗਤ ਬਖਸ਼ਣ ਯੋਗ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।